ਉਹਦੇ ਵਿੱਚ ਕੋਈ ਚੀਜ਼ਾਂ ਪਰਸੋ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਕਿ ਜਿਹੜਾ ਪਿਸਟਲ ਕਹਿੰਦੇ ਸੀ ਸਰਕਾਰੀ ਆ ਅਸਲ 'ਚ ਉਹ ਸਰਕਾਰੀ ਨਹੀਂ ਉਹ ਪ੍ਰਾਈਵੇਟ ਪਿਸਟਲ ਆ ਉਹ ਪ੍ਰਾਈਵੇਟ ਪਿਸਟਲ ਦੀ ਗੋਲੀ ਵੱਜੀ ਉਹ ਪ੍ਰਾਈਵੇਟ ਪਿਸਟਲ ਫਿਰ ਕਿਹਦਾ ਵਾ ਸਵਾਲ ਹੀ ਆਉਂਦਾ ਲੋਕਾਂ ਦੇ ਮਨਾਂ 'ਚ ਤੇ ਉਹਦੇ ਵਿੱਚ ਐਫ ਆਈ ਆਰ 'ਚ ਉਹਨਾਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਵਾ ਇਹਦਾ ਮਤਲਬ ਇਹ ਕਿ ਕੀ ਉਥੇ ਪ੍ਰਾਈਵੇਟ ਪਿਸਤਲ ਲੈ ਕੇ ਮੁਲਾਜ਼ਮ ਕਿਉਂ ਗਿਆ ਇਹ ਗੱਲ ਨਹੀਂ ਬੰਦੀ ਕੀ ਆਪਣੇ ਕੋਲ ਸਰਕਾਰੀ ਵਿਪਨ ਕਿਤੇ ਘਟ ਨਹੀਂ ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ ਕਿਹੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਹੋਇਆ ਕਿਸੇ ਦੀ ਗੋਲੀ ਨਹੀਂ ਮਾਰੀ ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆ ਕੋਲ ਜਿਹੜੀ ਆ ਵਜੀ ਆ ਉਹ ਜਦੋਂ ਉਹ ਬੰਦਾ ਮਰ ਗਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਬਣਾਤਾ ਕਿ ਜੀ ਸਰਪੰਚ ਨੇ ਲਲਕਾਰਾ ਮਾਰਿਆ ਖੋਲੋ ਪਿਸਤੌਲ ਤੇ ਦੂਜਿਆਂ ਨੇ ਖੋਲਿਆ ਤੇ ਫਿਰ ਗੋਲੀ ਚਨਾਤੀ ਆਪਾਂ ਸਾਰੇ ਤਰਨਤਾਰ ਜ਼ਿਲ੍ਹੇ ਤੋਂ ਪੁਰਾਣੇ ਸਮੇਂ ਤੋਂ ਸਾਰੇ ਸਬੰਧ ਰੱਖਦੇ ਆ ਇੱਥੇ ਮਾਰੇ ਟਾਈਮ ਇੰਨੇ ਰਹੇ ਆ ਤੁਸੀਂ ਉਦੋਂ ਨਹੀਂ ਕਿਸੇ ਨੇ ਪੁਲਿਸ ਦਾ ਹਥਿਆਰ ਖੋ ਕੇ ਪੁਸਤੇ ਚਲਾਈਆਂ ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਸ ਦਾ ਜਿਹੜਾ ਤਿਆਰ ਖੋਗੇ ਤੇ ਪੁਲਸ ਤੇ ਚਲਾਤੀ ਹੋਵੇ ਦੁੱਧੀ ਗੱਲ ਜੇ ਚਲਾਤੀ ਸੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ ਉਹਨਾਂ ਨੇ ਕੋ ਕੀ ਕਾਰਵਾਈ ਕੀਤੀ ਉਹਨਾਂ ਨੇ ਕਿੰਨੀਆਂ ਚਲਾਈਆਂ ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜਾ ਉਹਨਾਂ ਲੈ ਆਉਣਾ ਹੈ ਗੱਲ ਹੋਈ ਗੋਲੀ ਇਹਨਾਂ ਕੋ ਆਪ ਚੱਲੀ ਬੰਦਾ ਇਹ ਚੁੱਕ ਕੇ ਘਰੇ ਉੱਥੇ ਲੈ ਹਸਪਤਾਲ ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਆ ਤੇ ਫਿਰ ਇਹਨਾਂ ਨੇ ਹਸਪਤਾਲ ਲਾਇਆ ਵੀ ਹੁਣ ਕੀ ਕਰੀਏ ਇਹਦਾ ਤੇ ਇਹਨਾਂ ਨੇ ਚੁੱਕ ਕੇ ਸਰਪੰਚ ਤੇ 50 ਲੋਕਾਂ ਦੇ ਉੱਤੇ ਪਾਤਾ ਤੇ ਨਾਲ 20 ਲੋਕ ਅਨਪਛਾਤੇ ਜਿਹੜੇ ਕਰਦੇ ਤੇ ਹੁਣ ਗੱਲ ਇਹ ਆ ਕਿ ਉਦੋਂ ਦੇ ਪੁਲਿਸ ਕਹਿੰਦੀ ਵੀ ਇਹ ਸਾਡਾ ਪੁਲਿਸ ਦਾ ਹਥਿਆਰ ਕੋਗੇ ਚਲਾਤੀਆਂ ਤੇ ਹੁਣ ਹਥਿਆਰ ਚੋਂ ਫਿਰ ਪ੍ਰਾਈਵੇਟ ਨਿਕਲ ਆਇਆ ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬੰਨੀ ਪੁਲਿਸ ਵਾਲੇ ਕੋਲੋਂ ਵੈਪਨ ਹੋਇਆ ਉਹ ਗੱਲ ਬਣ ਸਕਦੀ ਪਰ ਪੁਲਿਸ ਦਾ ਵੈਪਨ ਹੋਇਆ ਇਹ ਤੇ ਫਿਰ ਅਲੱਗ ਚੀਜ਼ ਬਣ ਗਈ ਤੇ ਦੂਜੀ ਗੱਲ ਜੇ ਉਹਨੇ ਵੈਪਨ ਪ੍ਰਾਈਵੇਟ ਸੀ ਉਹਨੇ ਕਿਤੋਂ ਮਨਜ਼ੂਰੀ ਲਈ ਰੱਖਦੇ ਨੇ ਉਹ ਵੈਪਨ ਕਿੰਨੀ ਦੇਰ ਪਹਿਲਾਂ ਦਾ ਲਾਇਸੈਂਸ ਬਣਿਆ ਤੇ ਫਿਰ ਉਹ ਉਹਨੂੰ ਮਨਜ਼ੂਰੀ ਜੇ ਦਿੱਤੀ ਤੋਂ ਕਿੰਨੇ ਦਿਨ ਪਹਿਲਾਂ ਮਿਲੀ ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ ਸੋ ਇਹ ਸਾਰੇ ਜਿਹੜੇ ਆ ਘਟਨਾ ਕਰਨ ਵਾਲਾ ਬਾੜੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ ਉਹਨੂੰ ਫੜ ਲਿਆ ਤੇ ਕਹਿੰਦੇ ਵੀ ਰਾਮਤੀਸ ਤੋਂ ਉਹਨੂੰ ਫੜਿਆ ਵਾ ਉਹਦੇ ਕੋਲੋਂ ਤਿੰਨ ਗਲੌਕ ਤੇ ਤਿੰਨ ਰੌਂਦਾਂ ਹੀ ਫੜਿਆ ਲਓ ਜੀ ਤਿੰਨ ਪੁਸਤੌਲ ਹੋਣ ਅਗਲੇ ਕੋ ਤੇ ਤਿੰਨ ਰੌਂਦ ਹੋਣੇ ਕੋਈ ਗੱਲ ਬੰਦੀ ਘਟੋ ਘਟ ਸੱਤ-ਸੱਤ ਰੌਂਦ ਹੀ ਕਰ ਦਿੰਦੇ ਪਰ ਉਥੋਂ ਵੀ ਰੱਬ ਬੜਾ ਬਿਆਨਤਾ ਉਹ ਇਹਨਾਂ ਕੋ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੈ ਜਦੋਂ ਝੂਠਾ ਹੀ ਝੂਠਾ ਰਹਿਣਾ ਹੁਣ ਗੱਲ ਇਹ ਆ ਕਿ ਜੇ ਅਗਲੇ ਗਲੌਕ ਰੱਖ ਸਕਦੇ ਆ ਤੇ ਫਿਰ ਉਹ ਦਿਨ ਉਹਨਾਂ ਨੂੰ ਪਿਸਤੌਲ ਪੁਲਿਸ ਦੇ ਕਿਉਂ ਖੋਹਣ ਦੀ ਲੋੜ ਪਈ ਠੀਕ ਹੈ ਫਿਰ ਉਹਨਾਂ ਨੂੰ ਉਹ ਦਿਨ ਪੁਲਿਸ ਦਾ ਖੋਹ ਕੇ ਕਿਉਂ ਚਲਾਉਣ ਦੀ ਲੋੜ ਪਈ ਤੇ ਜੇ ਉਹ ਦਿਨ ਫੜਿਆ ਉਹਨਾਂ ਨੂੰ ਜਦੋਂ ਤੜਕੇ 3:30 ਵਜੇ ਘਰੇ ਪੂਰੀ ਤਲਾਸ਼ੀ ਹੋਈ ਆ ਉਦੋਂ ਕਿਉਂ ਨਹੀਂ ਕੋਈ ਹਥਿਆਰ ਫੜਿਆ ਗਿਆ ਜੋ ਪਿਸਤੌਲ ਰੱਖਣ ਵਾਲੀ ਬੰਦੇ ਸੀ ਇਦਾਂ ਦੇ ਬੰਦੇ ਸੀ ਚੌਥੀ ਗੱਲ ਇਹ ਆ ਪੰਜਵੀਂ ਕਿ ਜੇ ਉਹਨਾਂ ਚ ਇੰਨੀ ਹਿੰਮਤ ਹੈ ਕਿ ਉਹ ਪੁਲਿਸ ਦਾ ਰਿਵਾਲਵਰ ਖੋ ਕੇ ਪੁਲਿਸ ਦੇ ਗੋਲੀ ਮਾਰ ਸਕਦੇ ਆ ਤੇ ਫਿਰ ਉਹ ਜਿਨ੍ਹਾਂ ਨਾਲ ਲੜਨਦੇ ਹੀ ਤੇ ਉਹ ਫਿਰ ਪੁਲਿਸ ਕੋ ਸੱਦਦੇ ਹੀ ਆਏ ਫਿਰ ਇਹ ਜਿਹੜੇ ਆਉਂਦੇ ਨੂੰ ਇਹਨਾਂ ਕੋਲੋਕ ਵੀ ਫਿਰ ਉਸ ਹਿਸਾਬ ਨਾਲ ਫਿਰੇ ਜਾਂਦੇ ਤੇ ਹੈਗੇ ਹੀ ਤੇ ਫਿਰ ਆਉਂਦੇ ਨੂੰ ਉਹਨਾਂ ਦਾ ਕੰਮ ਨਵੇੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਹੈ ਵਿਚਾਰਿਆ ਨੇ ਓਏ ਸੋ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਦੇ ਦਿੱਤਾ ਗਿਆ ਵਾ ਸਾਡੇ ਸਰਪੰਚਾਂ ਤੇ ਦਿੱਤਾ ਗਿਆ ਵਾ ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਜ਼ੂਰ ਨਹੀਂ ਹੈਗਾ ਤੇ ਉਹ ਵਾਰ-ਵਾਰ ਮੇਰੇ ਕੋਲ ਮੰਗ ਰੱਖਦੇ ਆ ਕਿ ਅਮਰ ਸਾਹਿਬ ਜਿਹੜਾ ਪਰਚਾ 50 ਲੋਕਾਂ ਦੇ ਨਜਾਇਜ਼ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਉਹ ਰੱਦ ਕਰਾਉ ਲੋਕਾਂ ਨੂੰ ਸ਼ਾਮਲੇ ਉਹਦੇ ਕਰਕੇ ਮੈਂ ਫਿਰ ਇੱਕ ਪੋਸਟ ਪਾਈ ਸੀ ਮੇਰਾ ਕੋਈ ਮੀਡੀਆ ਦੇ ਵਿੱਚ ਆਉਂਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ ਨਾਲ ਉਹ ਇੱਕ ਨਾ ਇੱਕ ਲੱਕੜ ਮਿਸਤਰੀ ਆ ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ ਉਹਨੂੰ ਪਰਚੇ ਦੇ ਵਿੱਚ ਪਾਇਆ ਗਿਆ ਮੈਂ ਕਿਹਾ ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉੱਚ ਨਜ਼ਾਇਜ਼ਾ ਸਾਰੀਆਂ ਪਾਰਟੀਆਂ ਦੇ ਬੰਦੇ ਆ ਜੋ ਚਕਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ 20 ਉਧਰੋਂ ਆਏ ਤੇ 20 ਇਧਰੋਂ ਆਏ ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ ਇਹਦੇ ਜੇ ਗਵਾਂਢੀ ਦੀ ਲੜਾਈ ਆ ਵਿੱਚੋਂ ਦਾ ਇਦਰ ਪੈ ਜਾਂਦੇ ਦਾ ਇਦਰ ਪੈ ਜਾਂਦੇ ਵੀ ਸਾਡੇ ਸੱਜਣ ਦੀ ਲੜਾਈ ਆ ਉਹ ਕਿਤੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ ਉੱਥੇ ਸਾਰੇ ਹੀ ਬੰਦੇ ਆ ਸਾਰੀਆਂ ਹੀ ਪਾਰਟੀਆਂ ਦੇ ਆ ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ ਅਕੀ ਲਾਜ਼ਮੀ ਹੁੰਦੀ ਆ ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ 5 ਦਿਨ ਮੈਂ ਕਿੰਨਾ ਇੱਕ ਬੰਦੇ ਨੂੰ ਮੈਂ ਕਿੰਨਾ ਚੱਲ 5 ਦਿਨ ਕਿ 7 ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦੇਵਾਂਗੇ ਟੀਵੀ ਵੀ ਲਾ ਕੇ ਦੇਵਾਂਗੇ ਸੋ ਏਸੀ ਵੀ ਲਾ ਦਨੇ ਆ ਤੇ 7 ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ ਬੰਦੇ ਨੂੰ ਹੋਰ ਤਰ੍ਹਾਂ ਲੱਗ ਪਈ ਨਹੀਂ ਤੇ 20 ਸਾਲ 20 ਸਾਲ ਜਿਹੜੇ ਜਾਂ ਉਮਰ ਕੈਦੀ ਜੀ ਹੋਗੀ ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ ਕੋ 50 ਨਹੀਂ ਬਰਬਾਦ ਹੋਣੇ ਉਹਦੇ ਨਾਲ ਪੂਰੇ 250 ਬੰਦੇ ਦੇ ਘੱਟੋ ਘੱਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾਣਾ ਪੈਂਦਾ ਲਾਲਪੁਰਾ ਸਾਹਿਬ ਸਾਫਕਾ ਵਧਾਇਆ ਕਰਮਨਜੀਤ ਸਿੰਘ ਸਿੱਕੀ ਦੀ ਕਹਿੰਦੇ ਨੇ ਇਹਨਾਂ ਦੀ ਸਰਕਾਰ ਇਹਨਾਂ ਦਾ ਮੁੱਖ ਮੰਤਰੀ ਇਹਨਾਂ ਦਾ ਪ੍ਰਸ਼ਾਸਨ ਫਿਰ ਧੱਕਾ ਕੌਣ ਕਰਦਾ ਪਿਆ ਹੈ ਦੇਖੋ ਜੇ ਧੱਕਾ ਪ੍ਰਸ਼ਾਸਨ ਨੇ ਕੀਤਾ ਹੋਇਆ ਤੇ ਮੈਂ ਬੋਲਿਆ ਨਹੀਂ ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨੇ ਧੱਕਾ ਹੋ ਜਾਂਦਾ ਸੀ ਤੇ ਬੋਲਣ ਜੋਗਾ ਨਹੀਂ ਹੈਗਾ ਘੱਟੋ ਘੱਟ ਜੇ ਆਪਣੇ ਸਰਪੰਚਾਂ ਮਗਰ ਨਹੀਂ ਖਲੋਣ ਜੋਗਾ ਮੈਂ ਤੇ ਖਲੋਣ ਜੋਗਾ ਮੈਂ ਇਹ ਖੜਦਾ ਵਾਂ ਆਪਣੇ ਬੰਦਿਆਂ ਦੇ ਮਗਰ ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਦੋਂ ਤੇਰੇਆਂ ਨਾਲ ਕਿਸੇ ਨਾ ਹੋ ਗਿਆ ਉਦੋਂ ਵੀ ਮੈਂ ਹੀ ਖਲੋਣਾ ਤੂੰ ਫੇਰ ਵੀ ਖਲੋਣਾ ਉਹਨਾਂ ਦੇ ਮਗਰ ਤੇ 나 ਹੀ ਖਲੋਣ ਜੋਗਾ ਹੈਗਾ ਹੀ ਆ ਇਹਦਾ ਤੇ ਕੰਮ ਆ ਵੀ ਬਸ ਲਾਗੇ ਅੱਗ ਮਾੜੀ ਦੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਫੇਰ ਉਹ ਗੋਂਦ ਵਾਲਾ ਦਰਿਆ ਟੱਪ ਜਾਣਾ ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਮੇਰਾ ਮਕਸਦ ਕੋਈ ਦੇ ਵਿੱਚ ਰਾਜਨੀਤੀ ਨਹੀਂ ਸਾਡਾ ਮਕਸਦ ਇਹ ਆ ਕਿ 50 ਲੋ ਤੇ ਤਾਂ ਜੋ ਉਹਨਾਂ ਨੂੰ ਇਨਸਾਫ ਜਿਹੜਾ ਵੀ ਤੁਸੀਂ ਐਸਐਸਪੀ ਗੁਰਮੀਤ ਸਿੰਘ ਤੋਹਾਨੂੰ ਦੇ ਖਿਲਾਫ ਮੋਰਚਾ ਕੋਲਿਆ ਸੀ ਹੁਣ ਵੀ ਐਸਐਸਪੀ ਦੇ ਖਿਲਾਫ ਮੋਰਚਾ ਨਹੀਂ ਇਹ ਮੁੱਦਿਆਂ ਦੀ ਗੱਲ ਹੁੰਦੀ ਆ ਮੋਰਚਾ ਤੇ ਕੀ ਕੀ ਦੇ ਖਿਲਾਫ ਕੋਲਣਾ ਗੱਲ ਆ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆ ਬਹੁਤੇ ਗੱਲ ਕਰਦੇ ਆ ਤੇ ਹੁਣ ਮੈਂ ਤਾਂ ਇਹ ਹੀ ਕਿਹਾ ਸੀ ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੇਰਾ ਇਹੀ ਕਰਨੇ ਵੀ ਸਰਪੰਚ ਸਾਹਿਬਾਨਾਂ ਨੂੰ ਇਹ ਸਮਝ ਆ ਜਾਏ ਕਿ ਮਨਾਂ ਦੀ ਲੜਾਈ ਲੜ ਰਿਹਾ ਵਾਂ ਜਲਦ ਤੁਹਾਨੂੰ ਵੀ ਦੇਚ ਇਨਸਾਫ ਮਿਲੂਗਾ ਤੇ ਕਹਿੰਦੇ ਨੇ ਕਿ ਜੇ ਸਰਪੰਚ ਤੁਹਾਡੇ ਕੋਲ ਬਾਰ ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ ਉਹਨਾਂ ਸਰਪੰਚਾਂ ਨੂੰ ਲਾ ਦੋ ਆਪਾਂ ਇਨਸਾਫ ਦਵਾ ਦੇਣਗੇ ਦੇਖੋ ਗੱਲ ਇਦਾਂ ਵਾਂ ਕਿ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ ਉਹਨਾਂ ਸਾਰਿਆਂ ਨੂੰ ਪਤਾ ਲੱਗੇ ਦੀ ਆਵਾਜ਼ ਆ ਕੇ ਬੰਦਿਆਂ ਦੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ ਤੇ ਜਿਹੜੇ ਸਰਪੰਚ ਹੁੰਦੇ ਆ ਇਹ ਲੋਕ ਚੁੰਦੇ ਆ ਜਿਹੜੇ ਥਾਣਿਆਂ ਦੇ ਨਮੁੰਦੇ ਆ ਥਾਣਿਆਂ ਦੇ ਵਿੱਚ ਬੰਦੇ ਆ ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਵਾ ਇਹਨਾਂ ਨੇ ਆਪਸੀ ਕੋਈ ਸੌ ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ ਪੁਲ ਦਾ ਕੰਮ ਕਰਨਾ ਹੁੰਦਾ ਸਰਪੰਚ ਨੇ ਪਿੰਡ ਦੀ ਪਬਲਿਕ ਦੇ ਜੋ ਮਸਲੇ ਹੋ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ ਉਹਦੇ ਵਿੱਚ ਪੁੱਲਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ ਤੇ ਐਮਐਲਏ ਨੇ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ ਦੇ ਰਹਿ ਕੇ ਸੁਲਝਾਉਣਾ ਹੁੰਦਾ ਸੋ ਸਾਰਿਆਂ ਦੀ ਆਪ ਕੋ ਆਪਣੀ ਜ਼ਿੰਮੇਵਾਰੀ ਹੈ ਲਾਲਪੁਰਾ ਸਾਹਿਬ ਐਸਐਸਬੀ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ سپورਟ ਪਾਈ ਆ ਕਿ ਵੇਖੋ ਮੈਂ ਤਾਂ ਕਿਹਾ ਵੀ ਇਹਦੀ ਜਾਂਚ ਮੁੱਖ ਮੰਤਰੀ ਸਾਹਿਬ ਨੂੰ ਤੇ ਚਲੋ ਮੈਂ ਪਰਸੋਂ ਜਾਂ ਚੌਥਾ ਪ੍ਰੋਗਰਾਮ ਮੁਕਦਿਆ ਉਸ ਤੋਂ ਬਾਅਦ ਜਾ ਕੇ ਮਿਲਦਾ ਵਾਂ ਯਾਨੀ ਕਿ ਮੇਰੇ ਜਿਹੜੇ ਧਿਆਨ ਚ ਤਾਥਾ ਇਹੀ ਮੈਂ ਤੇ ਉਹ ਰੱਖਿਆ ਮੈਂ ਦੇਖਿਆ ਵੀ ਹੁਣ ਵੀ ਤਿੰਨ ਤਿੰਨ ਨੂੰ ਨਿਆਈ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ ਉਹ ਵੀ ਗਲੌਕ ਵੇਖੋ ਉਹਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜ ਦਈਏ ਤੇ ਐ ਲੱਗਣ ਲੱਗੇ ਵੀ ਵਾਕਿਆ ਜਿਹੜਾ ਵਾ ਉਹ ਖੜੀਏ ਕ੍ਰਿਮੀਨਲ ਬੰਦੇ ਹੀ ਹੋਣੇ ਇਹ ਪਰਚੇ ਦੇ ਵਿੱਚ ਤੇ ਜਾਂ ਤਾਂ ਇਦਾਂ ਹੋਣ ਲੱਗ ਪਿਆ ਤੇ ਮੈਂ ਉਹ ਚੀਜ਼ ਹੋਣੀ ਨਹੀਂ ਦੇਣੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ ਲੋਕਾਂ ਦੇ ਨੁਮਾਇੰਦੇ ਆ ਆਮ ਆਦਮੀ ਪਾਰਟੀ ਨੇ ਜਿਹੜੀ ਗੱਲ ਸिखਾਈ ਹੈ ਹੋਂ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ ਹੈ ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਹੈ ਸਾਡੀ ਪਾਰਟੀ ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸਪਸ਼ਟ ਹੈ ਨਾਲਪੁਰਾ ਅਸਲ ਦੇ ਇਥੇ ਸਾਰੇ ਮਾਮਲੇ ਦੇ ਵਿੱਚ ਅਸਲ ਸਚਾਈ ਹੈ ਕਿ ਸਚਾਈ ਦੱਸੀ ਹੈ ਤੁਹਾਨੂੰ ਕਿ ਇਹ ਤਾਂ ਹੁਣ ਬਾਕੀ ਤੇ ਜਾਂਚ ਹੋਊਗੀ ਫਿਰ ਸਾਹਮਣੇ ਆਉਣੀ ਐਮਐਲਏ ਸਾਹਿਬ ਜਿਸ ਤਰ੍ਹਾਂ ਕਿ ਚੋਹਾਨ ਸਾਹਿਬ ਨੂੰ ਤੁਸੀਂ ਬਦਲਵਾਇਆ ਸੀਗਾ ਤੇ ਹੁਣ ਜਿਹੜੀ ਕਿ ਲੱਗਦਾ ਨਹੀਂ ਕਿ ਕੁਝ ਜਿਹੜੀ ਆ ਕੋ ਦਿਨਮ ਦਿਨ ਆਮ ਆਦਮੀ ਪਾਰਟੀ ਨੇ ਚੱਕੀ ਸ਼ਾਈ ਕਰਦਾ ਅ ਨਹੀਂ ਮੈਂ ਜੋ ਕੋਈ ਬਦਲੀ ਬਦਲਾਉਣ ਦੀ ਗੱਲ ਨਹੀਂ ਕਰਦਾ ਮੇਰੇ ਤੇ ਮੁੱਦੇ ਦੀ ਲੜਾਈ ਮੈਂ ਕਿਹਨੂੰ ਬਦਲਣ ਆ ਤੇ ਨਹੀਂ ਆਂਦਾ ਬਦਲੋ ਬਦਲਣਾ ਨਹੀਂ ਇਹੋ ਜੀ ਕੋਈ ਗੱਲ ਹੋ ਤੇ ਅੰਦਰ ਨਾਲ ਸਰਕਾਰਾਂ ਦਾ ਮਸਲਾ ਵਾ ਉਹਦਾ ਅੰਦਰ ਬੈ ਕੇ ਗੱਲ ਹੋ ਚੁੱਕੀ ਜਾਂ ਕੀ ਨਹੀਂ ਪਰ ਗੱਲ ਇਹ ਆ ਵੀ ਇਹ ਤੇ ਮੈਂ ਇਹ ਅਨਾਵਾ ਵੀ ਉਹਨਾਂ ਨੂੰ ਇਨਸਾਫ ਮਿਲੇ ਐਵੇਂ ਨਹੀਂ ਵੀ ਚੋਕ ਚੋਕ ਬੰਦੇ ਤੀਂ ਅੰਦਰ ਛੁੱਟੀ ਜਾ ਜਦੋਂ ਪਰਚਾ ਨਜਾਇਜ਼ ਪਤਾ ਨਜਾਇਜ਼ ਆ ਚਲੋ ਉਹ ਤੁਸੀਂ ਜਿਹੜੇ ਫੜਲੇ ਫੜਲੇ ਠੀਕ ਆ ਜੀ ਫੜਲੇ ਆ ਜੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ ਫੇਰ ਆਪਾਂ ਕਿਥੇ ਪਿਸਤੌਲ ਪਾਈ ਚੀਜ਼ਾਂ ਠੀਕ ਨਹੀਂ ਆਈਆਂ ਮੈਂ ਤੇ ਇਸ ਕਰਕੇ ਬੋਲ ਰਿਹਾ ਕੋਈ ਨਹੀਂ ਸਬਤ ਹੁੰਦਾ ਕਿ ਵਾਕਿਆ ਹੀ ਪ੍ਰਸ਼ਾਸਨ ਜਿਹੜਾ ਤੱਕੇਸ਼ਾਈ ਹੀ ਕਰੀ ਜਾਂਦਾ ਕਿ ਜਿਸ ਤਰ੍ਹਾਂ ਪੰਜਾਬ ਮੈਂ ਦੇਖਿਆ ਵੀ ਜਦੋਂ ਪੁਲਸ ਤੇ ਆਪਦੀ ਕੋਈ ਪੈ ਜਾਂਦੀ ਆ ਤੇ ਫੇਰੇ ਮਿੰਡੋ ਮੰਡੀ ਮਸਲਾ ਹੱਲ ਕਰ ਲੈਂਦੇ ਆ ਤੇ ਜਦੋਂ ਲੋਕਾਂ ਦੀ ਤੇ ਲੋਕੀ ਚੀਕਾ ਮਾਰਦੇ ਰਹਿ ਆ ਇਹ ਅੱਜ ਦੀ ਇਹਨਾਂ ਵਿਗਾੜਿਆ ਪਿਛਲਿਆਂ ਨੇ ਵਿਗਾੜਿਆ ਵਾ ਕੋਈ ਬੋਲਦਾ ਹੀ ਨਹੀਂ ਹੁੰਦਾ ਤੇ ਉਹ ਹੁੰਦਾ ਹੀ ਜਿਹੜਾ ਵਿਗਾੜੇ ਪਿਆ ਵਾ ਕੋਈ ਨਹੀਂ ਹੌਲੀ ਹੌਲੀ ਆਪਾਂ ਜਿਹੜਾ ਵਾ ਉਹਨੂੰ ਲਈ ਤੇ ਲਿਆਵਾਂਗੇ ਸਰਪੰਚ ਸਾਹਿਬ ਐਸਐਸਪੀ ਦੀ ਬਦਲੀ ਹੋਣ ਤੇ ਕੀ ਇਹ ਜਿਹੜਾ ਪਰਚਾ ਰੱਦ ਹੋ ਜਾਏਗਾ ਮੈਂ ਬਦਲੀ ਕਰਾਉਣੋਂ ਕਿਹਾ ਹੀ ਨਹੀਂ ਮੈਂ ਤਾਂ ਕਹਿੰਦਾ ਨਹੀਂ ਇਹਦੀ ਬਦਲੀ ਕਰੋ ਮੈਂ ਕਦੋਂ ਕਿਹਾ ਮੈਂ ਕਿਤੇ ਲਿਖਿਆ ਵੀ ਨਹੀਂ ਬੇਦੀ ਬਦਲੀ ਕਰੋ ਮੈਂ ਤਾਂ ਬਦਲੀ ਵਿਸ਼ਾ ਨਹੀਂ ਆ ਵਿਸ਼ਾ ਇਹ ਆ ਕਿ ਉਹ ਜਿਹੜਾ ਪਰਚਾ ਵਾ ਜਿਹੜਾ ਨਜਾਇਜ਼ ਹੋਇਆ ਵਾ ਉਹ ਮੈਂ ਆਪਣੇ ਸਰਪੰਚ ਸਾਹਿਬਾਂ ਨਾਲ ਹੀ ਲਿਖਿਆ ਸੀ ਸਿਰਫ ਕਿ ਠੀਕ ਹੈ ਤੇ ਮੈਂ ਲੱਗਾ ਹੋਇਆ ਵਾਂ ਤੇ ਉਹ ਜਿਹੜਾ ਮਸਲਾ ਵਾ ਉਹਨੂੰ ਆਪਾਂ ਹੱਲ ਕਰਾਂਗੇ